ਦੇਖੋ ਜੀ, ਅੱਜ ਜੋ ਸਾਡੀ ਕਿਸਾਨੀ ਨੂੰ ਲੈ ਕੇ ਸੰਘਰਸ਼ ਕਰਿਆ ਜਾ ਰਿਹਾ ਸੀ, ਮਿਹਨਤ ਕਰੀ ਜਾ ਰਹੀ ਸੀ, ਸੋ ਸਾਡੀ ਪਾਰਟੀ ਦੀ ਵੀ ਜੋ ਆਲ ਇੰਡੀਆ ਕਿਸਾਨ ਕਾਂਗਰਸ, ਜੋ ਕਿ ਆਲ ਇੰਡੀਆ ਕਾਂਗਰਸ ਕਮੇਟੀ ਦਾ ਕਿਸਾਨ ਵਿੰਗ ਹੈ, ਉਸ ਦੀ ਨਵੀਂ ਬਾਡੀ ਦਾ ਗਠਨ ਹੋਇਆ, ਜਿਹਦੇ ਵਿੱਚ ਪਾਰਟੀ ਨੇ ਵੀ ਮੈਨੂੰ ਬਤੌਰ ਨੈਸ਼ਨਲ ਕੋਆਰਡੀਨੇਟਰ ਆਲ ਇੰਡੀਆ ਕਿਸਾਨ ਕਾਂਗਰਸ ਦੇ ਵਿੱਚ ਜ਼ਿੰਮੇਵਾਰੀ ਸੌਂਪੀ ਹੈ। ਸੋ ਉਹਦੇ ਲਈ ਅੱਜ ਸਾਰੇ ਸਾਥੀਆਂ ਨੇ ਇੱਥੇ ਮੈਨੂੰ ਮਾਣ ਸਨਮਾਨ ਕਰਿਆ, ਕਿਉਂਕਿ ਇੱਕ ਪਰਿਵਾਰ ਹੈ ਸਾਡਾ, ਰਿਸ਼ਤਾ ਬਣਿਆ ਹੋਇਆ ਹੈ ਤੇ ਉਹ ਪਰਿਵਾਰਕ ਰਿਸ਼ਤੇ ਦੇ ਵਿੱਚ ਮੈਂ ਤਾਂ ਖੈਰ ਪਹੁੰਚਣ ਵਾਲੀ ਗੱਲ ਨਹੀਂ, ਕਿਉਂਕਿ ਮੈਂ ਤਾਂ ਲਹਿਰੀ ਸੀਗਾ, ਅੱਜ ਵੀ ਮੈਂ ਤਾਂ ਪੰਜ ਸੱਤ ਪ੍ਰੋਗਰਾਮ ਨਿਬੇੜ ਕੇ ਹੀ ਆਇਆ। ਪਰ ਚਲੋ ਸਾਰੇ ਸਾਥੀਆਂ ਦੇ ਵਿੱਚ ਖੁਸ਼ੀ ਹੈ, ਉਹਨਾਂ ਨੇ ਇੱਜ਼ਤ ਮਾਣ ਬਖਸ਼ਿਆ। ਅਸੀਂ ਧੰਨਵਾਦ ਕਰਦੇ ਹਾਂ ਸਾਡੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦਾ, ਸਾਡੇ ਜੋ ਆਲ ਇੰਡੀਆ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਜੀ, ਰਾਹੁਲ ਗਾਂਧੀ ਜੀ, ਸਾਡੇ ਸੋਨੀਆ ਗਾਂਧੀ ਜੀ ਜੋ ਆਲ ਓਵਰ ਸਰਪ੍ਰਸਤ ਨੇ, ਸਾਡੇ ਪ੍ਰਿਯੰਕਾ ਗਾਂਧੀ ਜੀ ਦਾ, ਸਾਡੇ ਵੇਣੂ ਗੋਪਾਲ ਜੀ ਦਾ, ਸਾਡੇ ਦਵਿੰਦਰ ਯਾਦਵ ਜੀ ਦਾ, ਐਂਡ ਵਿਸ਼ੇਸ਼ ਤੌਰ ਤੇ ਸਾਡੇ ਜੋ ਆਲ ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਸੁਖਪਾਲ ਖਹਿਰਾ ਜੀ, ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ, ਤੇ ਸਾਡੇ ਪ੍ਰਤਾਪ ਬਾਜਵਾ ਜੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ, ਜਿਨ੍ਹਾਂ ਦੀ ਬਲੇਸਿੰਗਸ ਹਮੇਸ਼ਾ ਹੀ ਸਾਡੇ ਨਾਲ ਰਹੀਆਂ ਨੇ, ਜਿਹੜੇ ਸੰਘਰਸ਼ ਦੇ ਵਿੱਚ ਅੱਜ ਇੱਕ ਹੱਕ ਸੱਚ ਦੀ ਲੜਾਈ ਵਿੱਚ ਸਾਡੀ ਸਮੁੱਚੀ ਕਾਂਗਰਸ ਪਾਰਟੀ ਦੀ ਟੀਮ ਲੱਗੀ ਹੋਈ ਹੈ। ਸੋ ਉਹਦੇ ਵਿੱਚ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਹੈ, ਪੂਰੀ ਤਨਦੇਹੀ ਨਾਲ ਇਹਨੂੰ ਨਿਭਾਵਾਂਗੇ ਜੀ।
ਰਾਹੁਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਬਾਰਡਰਾਂ ਤੇ ਹਜੇ ਵੀ ਕਿਸਾਨ ਬੈਠੇ ਨੇ, ਕਿਸਾਨ ਸੰਘਰਸ਼ ਲੜ ਰਹੇ ਨੇ, ਕੇਂਦਰ ਸਰਕਾਰ ਨੇ ਹਜੇ ਤੱਕ ਮੰਗਾਂ ਨਹੀਂ ਮੰਨੀਆਂ, ਇੰਨੀਆਂ ਮੀਟਿੰਗਾਂ ਹੋਈਆਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਸਭ ਤੋਂ ਵੱਡੀ ਗੱਲ ਤਾਂ ਇਹ ਹੈ, ਜਿਹੜੀ ਕਿਸਾਨ ਸ਼ਬਦ ਹੈ ਨਾ, ਉਹ ਕਈ ਵਾਰੀ ਆਪਾਂ ਸਿਰਫ ਸਮਝ ਲੈਂਦੇ ਹਾਂ ਵੀ ਕਿਸਾਨਾਂ ਦੀਆਂ ਮੰਗਾਂ ਜਾਂ ਕਿਸਾਨਾਂ ਦੇ ਇਸ਼ੂ ਸਿਰਫ ਉਹਨਾਂ ਤੱਕ ਸੀਮਿਤ ਨੇ ਜਿਹੜੇ ਖੇਤੀ ਕਰਦੇ ਆ, ਜਦ ਕਿ ਕਿਸਾਨੀ ਨਾਲ ਅੱਜ ਸਾਰੇ ਜੁੜੇ ਹੋਏ ਆ। ਅੱਜ ਬੀਜੇਪੀ ਵੱਲੋਂ ਇਹ ਬਿਆਨ ਆ ਰਹੇ ਨੇ ਜਿੱਥੇ ਉਹ ਕਹਿੰਦੇ ਆ ਜੀ ਅਸੀਂ ਐਮਐਸਪੀ ਦਿੰਦੇ ਹਾਂ, ਲੈ ਤੁਸੀਂ ਵਾਅਦਾ ਕਰੋ ਮੁੜ ਕੇ ਜੀਰੀ ਨਹੀਂ ਬੀਜੋਗੇ। ਮੈਂ ਕਹਿੰਦਾ ਜੀ ਬਹੁਤ ਵਧੀਆ ਤੁਹਾਡਾ ਇਹ ਸੁਝਾਅ ਹੈ, ਵਾਅਦਾ ਕਰਦੇ ਆ ਪੰਜਾਬ ਦੇ ਕਿਸਾਨ, ਉਹ ਨਹੀਂ ਬੀਜਣਗੇ ਜੀਰੀ। ਤੁਸੀਂ ਇਹ ਵਾਅਦਾ ਕਰੋ ਵੀ ਜਿੰਨਾ ਉਹਨਾਂ ਨੂੰ ਜੀਰੀ ਕਣਕ ਲਾ ਕੇ ਪ੍ਰੋਫਿਟ ਬਚਦਾ, ਜਿੰਨੀ ਉਹਨਾਂ ਦੀ ਲਾਗਤ ਆ ਉਸ ਤੋਂ 50% ਪ੍ਰੋਫਿਟ ਪਰ ਏਕੜ ਤੁਸੀਂ ਉਹਨਾਂ ਦੀ ਆਮਦਨੀ ਗਰੰਟੀ ਕਰ ਦਿਓ ਵੀ ਝਾੜ ਘੱਟ ਆਵੇ ਝਾੜ ਵੱਧ ਆਵੇ, ਭਾਈ ਤੁਸੀਂ ਜੇ ਆਪਦਾ ਇੱਕ ਕਿੱਲਾ ਜ਼ਮੀਨ ਜੋ ਅਸੀਂ ਕਹਿੰਦੇ ਉਹ ਬੀਜਦੇ ਹੋ, ਉਹ ਬੀਜੋਗੇ ਤਾਂ ਤੁਹਾਨੂੰ ਇੰਨੀ ਆਮਦਨੀ ਮਿਲੂਗੀ। ਲੈ ਸਾਡੇ ਕਿਸਾਨ ਜੋ ਸਰਕਾਰ ਕਹੂਗੀ ਉਹ ਬੀਜਣਗੇ, ਉਹ ਕਹਿਣਗੇ ਨਾ ਕਮਲ ਦੇ ਫੁੱਲ ਬੀਜ ਦਿਓ, ਉਹ ਵੀ ਬੀਜ ਦਾਂਗੇ, ਪ੍ਰੋਫਿਟ ਤਾਂ ਦਿਓ ਨਾ ਤੁਸੀਂ। ਦੂਸਰੀ ਗੱਲ, ਜਿਹੜੀ ਇੱਥੇ ਇਸ ਫਸਲ ਨਾਲ ਸਾਡੀ ਆੜ੍ਹਤ ਜੁੜੀ ਵੀ ਹੈ, ਸਾਡੇ ਆੜ੍ਹਤੀ ਹੈ, ਕਿਉਂਕਿ ਆੜ੍ਹਤੀ ਤੇ ਕਿਸਾਨ ਦਾ 9 ਮਾਸ ਦਾ ਰਿਸ਼ਤਾ ਹੁੰਦਾ, ਜਿਹੜੀ ਸਾਡੀ ਲੇਬਰ ਜੁੜੀ ਵੀ ਹੈ, ਜਿਹੜੀ ਉਸ ਦੇ ਨਾਲ ਮੰਡੀ ਚ ਆਉਂਦੀ ਹੈ, ਉਹਨਾਂ ਨੂੰ ਰੁਜ਼ਗਾਰ ਮਿਲਦਾ। ਫਿਰ ਸ਼ੈਲਰ ਜੁੜੇ ਹੋਏ ਹੈ, ਸ਼ੈਲਰਾਂ ਦੇ ਸਾਡੇ ਭਰਾ ਨੇ, ਸ਼ੈਲਰਾਂ ਦੀ ਲੇਬਰ ਹੈ, ਸੋ ਇੱਕ ਟਰਾਂਸਪੋਰਟਰ ਨੇ, ਇਹ ਸਾਰਾ ਇੱਕ ਸਰਕਲ ਬਣਿਆ ਹੋਇਆ। ਉਹ ਸਾਰੇ ਸਰਕਲ ਲਈ ਕੀ ਸਾਡੀ ਸੈਂਟਰ ਦੀ ਸਰਕਾਰ ਪ੍ਰਪੋਜ਼ਲ ਲੈ ਕੇ ਆਉਂਦੀ ਹੈ? ਅਗਰ ਲੈ ਕੇ ਆਵੇ ਤਾਂ ਜ਼ਰੂਰ, ਕਿਸੇ ਦਾ ਜੀਅ ਨਹੀਂ ਕਰਦਾ ਵੀ ਅਸੀਂ ਕਣਕ ਜੀਰੀ ਬੀਜੀਏ ਜਾਂ ਆਪਣਾ ਇਹੋ ਜਿਹੀ ਫਸਲਾਂ ਬੀਜੀਏ ਜਿਹਨਾਂ ਸਾਡਾ ਪਾਣੀ ਥੱਲੇ ਜਾਵੇ। ਇਹ ਮਜਬੂਰੀ ਨੂੰ ਆਪਦੀ ਘਰ ਚਲਾਉਣ ਲਈ ਕਿਸਾਨ ਬੀਜਦਾ। ਜੇ ਕਿਸਾਨ ਨੂੰ ਇੱਕ ਵਧੀਆ ਤੋੜ ਮਿਲੂਗਾ ਤਾਂ ਸ਼ਰਤਾਂ ਰੱਖਣ ਦੀ ਲੋੜ ਨਹੀਂ, ਤੁਸੀਂ ਆਪਸ਼ਨਸ ਲੈ ਕੇ ਆਓ।
ਆ ਰਹੀਆਂ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਆ ਰਹੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੇਸ਼ ਦੇ ਲੋਕਾਂ ਨੇ ਮਨ ਬਣਾ ਲਿਆ ਵੀ ਦੇਸ਼ ਨੂੰ ਅਸੀਂ ਡੈਮੋਕ੍ਰੈਟਿਕ ਹੀ ਰੱਖਣਾ, ਤਾਨਾਸ਼ਾਹੀ ਨਹੀਂ ਹੋਣ ਦੇਣੀ, ਨਫ਼ਰਤ ਦਾ ਬਾਜ਼ਾਰ ਨਹੀਂ ਬਣ ਦੇਣਾ। ਅੱਜ ਹਰ ਥਾਂ ਤੇ ਨਫ਼ਰਤ ਦੇ ਬਾਜ਼ਾਰ 'ਚ ਮੁਹੱਬਤ ਦੀਆਂ ਦੁਕਾਨਾਂ ਖੁੱਲ੍ਹ ਰਹੀਆਂ। ਠੀਕ ਹੈ, ਸਾਡਾ ਜਿਹੜਾ ਮੇਨ ਸਟਰੀਮ ਮੀਡੀਆ ਉਹਨਾਂ ਨੂੰ ਨਹੀਂ ਦਿਖਾਉਂਦਾ, ਸਾਡੇ ਜਿਹੜੀ ਇਹ ਕੈਪਚਰਿੰਗ ਕਰਕੇ ਜਿਸ ਤਰੀਕੇ ਨਾਲ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ, ਪਰ ਜਿਹੜੇ ਲੋਕ ਨੇ ਯਾਰ, ਉਹਨਾਂ ਨੂੰ ਤਾਂ ਪਤਾ ਨਾ ਸਾਡੇ ਦਿਲਾਂ 'ਚ ਕੀ ਬੀਤ ਰਿਹਾ। ਜਿੱਥੇ ਰਾਹੁਲ ਜੀ ਜਾ ਰਹੇ ਨੇ, ਤੁਸੀਂ ਦੇਖਿਆ ਹੋਊ ਬੀਤੇ ਦਿਨੀ ਬੀਜੇਪੀ ਨੇ, ਕਿਉਂਕਿ ਇੰਟੀਮੀਡੇਟਿੰਗ ਇਹਨਾਂ ਦੀ ਤਰੀਕਾ ਰਹਿੰਦਾ, ਉਹਨਾਂ ਨੂੰ ਇੰਟੀਮੀਡੇਟ ਕਰਨ ਲਈ ਉਹਨਾਂ ਦੀ ਯਾਤਰਾ 'ਚ ਕੁਝ ਬੰਦੇ ਖੜਾਤੇ ਜਿਹੜੇ ਨਾਅਰੇ ਲਾ ਰਹੇ ਸੀ ਮੋਦੀ ਮੋਦੀ। ਰਾਹੁਲ ਜੀ ਉੱਤਰ ਕੇ ਗਏ, ਉਹਨਾਂ ਨੇ ਜਾ ਕੇ ਉਹਨਾਂ ਨੂੰ ਜਿਹੜੀ ਮੁਹੱਬਤ ਦੀ ਦੁਕਾਨ ਦਾ ਸਲੀਕਾ ਦਿੱਤਾ। ਉਹੀ ਬੰਦੇ ਮੁੜ ਕੇ ਰਾਹੁਲ ਗਾਂਧੀ ਰਾਹੁਲ ਗਾਂਧੀ ਕਹਿ ਰਹੇ ਸੀ। ਸੋ ਇਹ ਅੱਜ ਦੇਸ਼ ਪਲਟ ਰਿਹਾ, ਕਿਉਂਕਿ ਦੇਸ਼ ਦਾ ਜਿਹੜਾ ਡੀਐਨਏ ਹੈ, ਸਾਡਾ ਭਾਈਚਾਰੇ ਦਾ ਡੀਐਨਏ ਹੈ, ਮੁਹੱਬਤ ਦਾ ਡੀਐਨਏ ਹੈ, ਤੇ ਜਿਹੜਾ ਬੰਦਾ ਵੰਡਣ ਦੀ ਸਾਨੂੰ ਕੋਸ਼ਿਸ਼ ਕਰਦਾ ਨਾ, ਉਸ ਨੂੰ ਦੇਸ਼ ਨਹੀਂ ਲਾਈਕ ਕਰਦਾ। ਉਹ ਚੰਦ ਲੋਕ ਹੁੰਦੇ ਆ ਜਿਹੜੇ ਰੌਲਾ ਰੱਪਾ ਜ਼ਿਆਦਾ ਪਾਉਂਦੇ ਆ, ਕਹਿੰਦੇ ਨਾ ਬੁਲੀਜ਼ ਜਿਹੜੇ ਹੁੰਦੇ ਆ ਉਹ ਜ਼ਿਆਦਾ ਰੌਲਾ ਪਾਉਂਦੇ ਆ, ਪਰ ਦੇਸ਼ ਦੀ ਜੋ ਆਵਾਜ਼ ਹੈ ਉਹ ਸਥਿਰਤਾ ਦੀ ਹੈ, ਤੇ ਸਥਿਰਤਾ ਉਦੋਂ ਹੀ ਹੋਊਗੀ, ਦੇਸ਼ ਤਕੜਾ ਉਦੋਂ ਹੀ ਹੋਊਗਾ ਜਦੋਂ ਅਸੀਂ ਅੰਦਰੋਂ ਇਕੱਠੇ ਹਾਂ। ਜੇ ਕਮਿਊਨਲ ਸਾਡੇ ਮਾਹੌਲ ਬਣ ਗਿਆ, ਕਮਿਊਨਲ ਕੋਈ ਆਪਣਾ ਦੰਗੇ ਹੋ ਗਏ, ਤਾਂ ਸਾਡੇ ਤੇ ਤਾਂ ਬਾਹਰ ਚਾਈਨਾ ਵਰਗੇ ਦੇਸ਼ ਚੜ੍ਹਾਈ ਕਰਨ ਨੂੰ ਤਿਆਰ ਖੜੇ ਆ, ਤਾਂ ਸਾਡਾ ਦੇਸ਼ ਕਿੱਥੋਂ ਸਟਰੋਂਗ ਰਹੂਗਾ? ਦੇਸ਼ ਸਟਰੋਂਗ ਇੱਕ।